1 ਜਨਵਰੀ 2026 ਤੋਂ ਕੀ ਮਹਿੰਗਾ ਹੋ ਰਿਹਾ ਤੇ ਕੀ ਸਸਤਾ ਹੋ ਰਿਹਾ, ਕਿਹੜੇ ਲੋਕਾਂ ਨੂੰ ਫਾਇਦਾ ਹੋਵੇਗਾ, ਕਿੰਨਾਂ ਨੂੰ ਨੁਕਸਾਨ ਹੋਵੇਗਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅੱਜ ਅਸੀਂ ਗੱਲ ਕਰਾਂਗੇ ਕਿ 2026 ਵਿੱਚ ਕਿਹੜੀਆਂ ਚੀਜ਼ਾਂ ਸਸਤੀਆਂ ਹੋਣਗੀਆਂ ਤੇ ਕਿਹੜੀਆਂ ਮਹਿੰਗੀਆਂ ਹੋਣਗੀਆਂ। ਨਾਲ ਇਹ ਵੀ ਦੱਸਾਂਗੇ ਕਿ 2025 ਵਿੱਚ ਸਰਕਾਰ ਵੱਲੋਂ ਕੀਤੀਆਂ ਗਈਆਂ ਤਬਦੀਲੀਆਂ ਦਾ ਅਸਰ 2026 ਵਿੱਚ ਤੁਹਾਨੂੰ ਕਿਵੇਂ ਦੇਖਣ ਨੂੰ ਮਿਲੇਗਾ। ਦੋਸਤੋ, 2025 ਵਿੱਚ ਸਰਕਾਰ ਨੇ ਕਈ ਚੀਜ਼ਾਂ ਉੱਤੇ GST rate ਘਟਾਏ ਸਨ। ਇਸ ਵਿੱਚ 5 ਤੋਂ 18 ਤੇ 40% ਵਾਲੇ GST ਸਲੈਬਾਂ ਹੇਠ ਕਈ ਸਮਾਨ ਸਸਤਾ ਹੋਇਆ। ਇਸ ਦਾ ਫਾਇਦਾ 2026 ਵਿੱਚ ਵੀ ਜਾਰੀ ਰਹੇਗਾ। ਇਸ ਤੋਂ ਬਾਅਦ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗੈਸ ਸਿਲੰਡਰ ਦੀ, ਤਾਂ 2025 ਵਿੱਚ ਕਮਰਸ਼ੀਅਲ ਗੈਸ ਸਿਲੰਡਰ ਲਗਭਗ 238 ਰੁਪਏ ਤੱਕ ਸਸਤਾ ਹੋਇਆ ਤੇ ਪਰ ਘਰੇਲੂ LPG cylinder ਮਹਿੰਗਾ ਰਿਹਾ। 2026 ਵਿੱਚ LPG ਦੀਆਂ ਕੀਮਤਾਂ ਵਿੱਚ ਉਤਰਾਅ ਚੜ੍ਹਾਅ ਰਹਿ ਸਕਦਾ। ਨੰਬਰ 2 ਤੇ ਬਜਟ ਦੀ ਗੱਲ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਬਜਟ ਆਉਂਦਾ। 1 ਫਰਵਰੀ 2026 ਨੂੰ ਕੇਂਦਰ ਸਰਕਾਰ ਯੂਨੀਅਨ ਬਜਟ ਪੇਸ਼ ਕਰੇਗੀ। ਸਰਕਾਰ ਨੇ ਆਮ ਲੋਕਾਂ ਤੋਂ ਸੁਝਾਅ ਵੀ ਮੰਗਿਆ ਕਿ ਤੁਸੀਂ ਮਾਈ ਗਵਰਨਮੈਂਟ ਪੋਰਟਲ ਰਾਹੀਂ ਆਪਣੇ ਸੁਝਾਅ ਵਿੱਤ ਮੰਤਰਾਲੇ ਤੱਕ ਭੇਜ ਸਕਦੇ ਹੋ, ਕੀ ਤੁਹਾਨੂੰ ਸਸਤਾ ਚਾਹੀਦਾ ਤੇ ਕੀ ਤੁਹਾਨੂੰ ਮਹਿੰਗਾ ਚਾਹੀਦਾ। ਹੁਣ ਗੱਲ ਕਰਦੇ ਹਾਂ ਸੋਨੇ ਚਾਂਦੀ ਦੇ ਭਾਅ ਦੀ, ਤਾਂ ਮੀਡੀਆ ਰਿਪੋਰਟਾਂ ਮੁਤਾਬਕ 2026 ਦੀ ਸ਼ੁਰੂਆਤ ਵਿੱਚ ਸੋਨਾ 10 ਤੋਂ 15% ਤੱਕ ਸਸਤਾ ਹੋ ਸਕਦਾ, ਪਰ ਸਾਲ ਦੇ ਮੱਧ ਅਤੇ ਅਖੀਰ ਤੱਕ ਦੁਬਾਰਾ ਕੀਮਤਾਂ ਵੱਧ ਸਕਦੀਆਂ ਨੇ, ਜਿਵੇਂ 2025 ਵਿੱਚ ਹੋਇਆ ਸੀ। ਹੁਣ ਗੱਲ ਕਰਦੇ ਹਾਂ ਮੋਬਾਈਲ ਫੋਨ ਦੀ, ਤਾਂ 2026 ਵਿੱਚ ਮੋਬਾਈਲ ਖਰੀਦਣਾ ਮਹਿੰਗਾ ਹੋ ਸਕਦਾ ਹੈ, ਤਾਂ ਕੀਮਤਾਂ ਦੇ ਵਿੱਚ 6 ਤੋਂ 7% ਤੱਕ ਦਾ ਵਾਧਾ ਜਿਹੜਾ ਉਹ ਕੰਪਨੀਆਂ ਕਰ ਸਕਦੀਆਂ। ਕੁਝ ਕੰਪਨੀਆਂ ਤਾਂ 10 ਤੋਂ 15% ਤੱਕ ਦਾ ਵੀ ਵਾਧਾ ਜਿਹੜਾ ਉਹ ਕਰ ਸਕਦੀਆਂ। Realme, MI, Oppo, Vivo ਵਰਗੇ ਬ੍ਰਾਂਡ ਮਹਿੰਗੇ ਹੋ ਸਕਦੇ ਨੇ। ਇਸ ਤੋਂ ਬਾਅਦ ਮੋਬਾਈਲ ਰੀਚਾਰਜ ਦੀ ਗੱਲ ਕਰਦੇ ਹਾਂ, ਤਾਂ 2026 ਵਿੱਚ Jio, Airtel, Vodafone Idea ਆਪਣੇ ਰੀਚਾਰਜ ਪਲਾਨ 16 ਤੋਂ 20% ਤੱਕ ਮਹਿੰਗੇ ਕਰ ਸਕਦੀਆਂ ਨੇ। ਤਾਂ ਇਹਦਾ ਕਾਰਨ ਹੈ ਇੱਕ ਤਾਂ 5G network, ਉਸ ਤੋਂ ਬਾਅਦ ਇਨਫਰਾਸਟ੍ਰਕਚਰ ਵਾਧਾ ਖਰਚ, ਇਸ ਤੋਂ ਬਾਅਦ ਟੈਲੀਕਾਮ ਸੈਕਟਰ ਵਿੱਚ ਹਰ 2 ਸਾਲ ਬਾਅਦ ਕੀਮਤਾਂ ਵਧਾਉਣ ਦਾ ਜਿਹੜਾ ਰੁਝਾਨ ਹੈ ਉਹ ਚੱਲਦਾ ਹੈਗਾ। ਇਸ ਤੋਂ ਬਾਅਦ ਟ੍ਰੈਫਿਕ ਚਲਾਨ ਦੀ ਗੱਲ ਕਰਦੇ ਹਾਂ। 1 ਜਨਵਰੀ 2026 ਤੋਂ ਟ੍ਰੈਫਿਕ ਨਿਯਮ ਤੋੜਨ ਤੇ ਭਾਰੀ ਜੁਰਮਾਨੇ ਹੋਣਗੇ। ਸ਼ਰਾਬ ਪੀ ਕੇ ਗੱਡੀ ਚਲਾਉਣਾ, ਬਿਨਾਂ ਹੈਲਮਟ ਅਤੇ ਜ਼ਿਆਦਾ ਤੇਜ਼ ਡਰਾਈਵਿੰਗ ਤੇ ਵੀ ਜੁਰਮਾਨਾ 10,000 ਤੋਂ ਲੈ ਕੇ 25,000 ਰੁਪਏ ਤੱਕ ਦਾ ਹੋ ਸਕਦਾ। ਹੁਣ ਗੱਲ ਕਰਦੇ ਹਾਂ ਕਾਰ ਅਤੇ ਮੋਟਰਸਾਈਕਲਾਂ ਦੀ, ਤਾਂ 2026 ਵਿੱਚ ਕਾਰ ਅਤੇ ਮੋਟਰਸਾਈਕਲ ਦੋਵੇਂ ਮਹਿੰਗੇ ਹੋਣਗੇ। Mercedes, BMW, Honda, Nissan, MG motor, ਇਸ ਤਰ੍ਹਾਂ ਦੀਆਂ ਕੰਪਨੀਆਂ 2 ਤੋਂ 4% ਤੱਕ ਕੀਮਤ ਵਧਾਉਣ ਦਾ ਜਿਹੜਾ ਐਲਾਨ ਹੈ ਉਹ ਕਰ ਚੁੱਕੀਆਂ ਨੇ। ਚੰਗੀ ਖਬਰ ਹੈ ਇਲੈਕਟ੍ਰਿਕ ਵਾਹਨਾਂ ਨੂੰ ਲੈ ਕੇ, ਤਾਂ EV ਤੇ ਸਬਸਿਡੀ ਹੈ, ਚਾਰਜਿੰਗ ਸਟੇਸ਼ਨ ਵਧਾਏ ਜਾਣਗੇ, EV ਦੀਆਂ ਬੈਟਰੀਆਂ 50% ਤੱਕ ਸਸਤੀਆਂ ਹੋ ਸਕਦੀਆਂ ਨੇ ਮੀਡੀਆ ਰਿਪੋਰਟਾਂ ਅਨੁਸਾਰ। ਹੁਣ ਗੱਲ ਕਰਦੇ ਹਾਂ ਘਰਾਂ ਦੇ ਹੋਮ ਲੋਨ ਤੇ। ਘਰਾਂ ਦੇ ਹੋਮ ਲੋਨ ਹੈ ਉਹ ਸਸਤੇ ਹੋ ਸਕਦੇ ਨੇ। RBI ਵੱਲੋਂ ਰੈਪੋ ਰੇਟ ਵਿੱਚ ਕਟੌਤੀ ਦੀ ਸੰਭਾਵਨਾ ਹੈ, ਜਿਸ ਨਾਲ ਸਸਤੇ ਹੋ ਸਕਦੇ ਨੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕ੍ਰੈਡਿਟ ਕਾਰਡ ਦੀ, ਤਾਂ 2026 ਵਿੱਚ ਕ੍ਰੈਡਿਟ ਕਾਰਡ ਨਾਲ ਆਨਲਾਈਨ ਗੇਮਿੰਗ, ਵਾਲਟ ਰੀਚਾਰਜ ਉੱਤੇ ਵਾਧੂ ਟ੍ਰਾਂਜੈਕਸ਼ਨ ਫੀਸ ਲੱਗ ਸਕਦੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ CNG ਤੇ PNG gas. 1 ਜਨਵਰੀ 2026 ਤੋਂ CNG ਤੇ PNG ਸਸਤੀ ਹੋ ਸਕਦੀ ਹੈ, ਹਰ ਯੂਨਿਟ ਤੇ 2 ਤੋਂ 3 ਰੁਪਏ ਦੀ ਬਚਤ ਹੋਵੇਗੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਪੈਟਰੋਲ ਅਤੇ ਡੀਜ਼ਲ ਦੀ। ਗਲੋਬਲ ਮਾਰਕੀਟ ਵਿੱਚ ਕੱਚੇ ਤੇਲ ਦੀ ਕੀਮਤ ਘਟਣ ਦੀ ਸੰਭਾਵਨਾ ਹੈ। ਇਸ ਨਾਲ 2026 ਵਿੱਚ ਪੈਟਰੋਲ ਅਤੇ ਡੀਜ਼ਲ ਸਸਤਾ ਹੋ ਸਕਦਾ ਹੈ। ਹੁਣ ਗੱਲ ਕਰਾਂਗੇ ਬਿਜਲੀ ਦੀ, ਤਾਂ 2026 ਵਿੱਚ ਬਿਜਲੀ ਦੇ ਬਿੱਲਾਂ ਵਿੱਚ ਕੁਝ ਰਾਹਤ ਮਿਲ ਸਕਦੀ ਹੈ। ਕੇਂਦਰ ਸਰਕਾਰ ਨੇ ਕਿਹਾ ਕਿ ਤੁਸੀਂ ਸਮਾਰਟ ਮੀਟਰ ਲਗਾਉਣੇ ਹੋ ਤਾਂ ਬਿਜਲੀ ਬਿੱਲ ਤੇ ਛੋਟ ਦਿੱਤੀ ਜਾਵੇਗੀ 20% ਤੱਕ। ਤਾਂ ਇਹ ਚੀਜ਼ਾਂ ਹੁਣ ਸਸਤੀਆਂ ਅਤੇ ਮਹਿੰਗੀਆਂ ਹੋ ਜਾਣਗੀਆਂ। ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।